ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਆਹਲੀ ਕਲਾਂ, ਤਹਿਸੀਲ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਜੀ। ਸਮਾਂ ਕੁਝ 2 ਕੁ ਵਜੇ ਦਾ ਸੱਜਣੋ ਤੇ ਤਰੀਕ ਅੱਜ 27 ਦਸੰਬਰ 2025। ਵੀਰ ਹਰਜੀਤ ਸਿੰਘ ਹੁਣਾਂ ਕੋਲ ਆਏ ਆ। ਦੋ ਐਨੀਮਲ ਤੁਹਾਨੂੰ ਵਿਕਰੀ ਵਾਲੇ ਵਿਖਾਉਣੇ ਆ, ਬਾਕੀ ਸਾਰੀ ਜਾਣਕਾਰੀ ਵੀਰ ਹੁਣਾਂ ਤੋਂ ਆਪਾਂ ਲੈਣੀ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਮਿਲਦੇ ਆ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ। ਸਾਰੇ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਚੈਨਲ ਨੂੰ ਵੇਖਣ ਡਏ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਭ ਕਾਇਮ ਸਿਹਤਾਂ ਨਜ਼ਾਰੇ, ਬਾਬੇ ਨਾਨਕ ਦੀ ਕਿਰਪਾ।
ਹੋਰ ਸਿਹਤਾਂ ਕਾਇਮ ਨੇ? ਠੀਕ ਹੈ ਜੀ। ਤੇ ਕਿੰਨੇ ਐਨੀਮਲ ਆਏ ਜੋ ਅੱਜ?
ਹਾਂਜੀ, ਦੋ ਆ ਵੈੜਾਂ।
ਦੋ ਆ?
ਹਾਂਜੀ, ਹੈਗੇ ਛੋਟੇ ਛੋਟੇ ਸਿੰਗ ਆ ਦੋਵਾਂ ਦੇ, ਪਰ ਹੈ ਦੁੱਧ ਵਾਲੀਆਂ ਮਸ਼ੀਨਾਂ ਹੀ ਆ।
ਠੀਕ ਹੈ ਜੀ। ਹਾਂਜੀ। ਅੱਛਾ, ਮਸ਼ੀਨ ਹੈ।
ਹਾਂ, ਬਾਕੀ ਆਪਾਂ ਕਹਿ ਦਈਦਾ ਵਾ ਵੀ ਇੱਥੇ ਆਪਦੀ ਤਸੱਲੀ ਭਾਵੇਂ ਚਾਰ ਡੰਗ ਕਰੋ।
ਤੋਹਫੇ। ਹਾਂਜੀ, ਬਿਲਕੁਲ ਬਿਲਕੁਲ।
ਵੀ ਆ ਪਿੱਛੇ ਵੀਡੀਓ ਆਪਾਂ ਪਾਈ ਸੀ, ਚਲੋ ਆਪਾਂ ਨੂੰ ਪਿਆਰ ਕਰਨ ਵਾਲੇ ਵੀ ਬੜੇ ਆ ਤੇ ਇੱਕ ਦੋਸਤ ਨੇ ਵਿੱਚ ਕਮੈਂਟ ਕਮੈਂਟ ਵੀ ਕੀਤੇ ਸੀ ਇੱਕ ਦੋ ਥੋੜੇ ਜੇ, ਤੇ ਚਲੋ ਆਪਾਂ ਕਿਸੇ ਨੂੰ ਕੀ ਕਹਿਣਾ ਵਾ ਵੀ ਚਲੋ ਆਪਾਂ ਮਾੜਾ ਚੰਗਾ ਨਹੀਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਨਹੀਂ, ਆਪਦੀ ਤਸੱਲੀ ਕਰੋ ਹਨਾ, ਤੁਸੀਂ ਆਪਦੀ ਮਾਇਆ ਲਾਉਣੀ ਆ, ਆਪਦੀ ਤਸੱਲੀ ਕਰਕੇ ਦੋ।
ਹਾਂ, ਬਾਕੀ ਤਸੱਲੀ ਕਰੋ ਤੇ ਕਿਉਂਕਿ ਇਹ ਆ ਚੀਜ਼ਾਂ ਵੀਰ ਸਾਹ ਵਾਲੀਆਂ, ਇਹਨਾਂ ਤੋਂ ਚਲੋ ਆਪਣਾ ਵਪਾਰ ਆਪਾਂ ਕਿਸੇ ਤੋਂ ਪਹੂ ਫੜ ਲਈਏ ਨਾ, ਭਾਵੇਂ 100 ਰੁਪਈਏ ਤੇ ਫੜਿਆ ਹੋਵੇ ਤੇ ਆਪਣੇ ਘਰੇ ਆ ਜੇ ਜਦੋਂ ਗੇਟੋਂ ਅੰਦਰ, ਬਾਅਦ ਚ ਭਾਵੇਂ ਵਾਧਾ ਹੋਵੇ ਘਾਟਾ ਹੋਵੇ, ਆਪਾਂ ਕਿਸੇ ਨੂੰ ਕਦੀ ਕਹੀਦਾ ਨਹੀਂ।
ਹਾਂਜੀ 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 ਹਾਂਜੀ,
ਤੇ ਜਦੋਂ ਆਪਣੇ ਕੋਲ ਇੱਥੇ ਕਿਸੇ ਨੇ ਵੀਰ ਨੇ ਖਰੀਦਣਾ ਵਾ, ਇੱਥੇ ਤਸੱਲੀ ਕਰੇ, ਆਪਦੀ ਸਾਈ ਪਾਵੇ, ਭਾਵੇਂ ਪੰਜ ਡੰਗ ਤਸੱਲੀ ਕਰੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ ਬਿਲਕੁਲ ਜੀ। ਆਪਦੀ ਬਿਲਕੁਲ ਬਿਲਕੁਲ ਵੀਰ ਜੀ।
ਦੁੱਧ ਜਿੰਨਾ ਦੱਸਦੇ ਆਪਦਾ ਕੰਡੇ ਮਿਣੇ ਆ ਕੇ।
ਬਿਲਕੁਲ ਬਿਲਕੁਲ ਜੀ।
ਹਾਂ, ਤੇ ਬਾਕੀ ਚਲੋ ਕਹਿਣ ਨੂੰ ਕੀ ਆ, ਅਗਲਿਆਂ ਤੇ ਕਹਿਤਾ ਸੀ ਆਂਦੇ ਹੁੰਦੇ ਬਾਬੇ ਨਾਨਕ ਨੂੰ ਵੀ, ਤੇ ਬਾਕੀ ਆਪਾਂ ਨੂੰ ਵੀ ਚਲੋ ਜਿਉਂਦਾ ਵਸਦਾ ਰਵੇ ਜਿਹੜਾ ਵੀ ਕਮੈਂਟ ਕਰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ
ਤੇ ਬਾਕੀ ਸੋਨਾ ਵਾ ਚੀਜ਼ਾਂ, ਇਹਨੂੰ ਕੋਈ ਢੰਗਾ ਨਹੀਂ ਪਾਈਦਾ ਤੇ ਉਹਨੂੰ ਮਾੜਾ ਜਿਹਾ ਪਾ ਲਈਦਾ।
ਹਾਂਜੀ,
ਉਹ ਦੂਜੇ ਸੂਏ ਆ, ਕਿਹਾ ਤੇ ਇਹ ਵੀ ਘਰ ਵਾਲੇ ਨੇ ਦੂਜੇ ਆ, ਤੇ ਬਾਕੀ ਤੀਜੇ ਕੋ ਲਾ ਲਵੇ ਸਮਝ।
ਠੀਕ ਹੈ ਜੀ। ਹਾਂਜੀ ਹਾਂਜੀ। ਸੂਆ ਕਿੰਨਵਾਂ ਆ ਗਿਆ ਜੋ?
ਸੂਆ ਦੂਜਾ ਹੀ ਦੱਸਿਆ ਵੀਰ ਘਰ ਵਾਲੇ ਨੇ, ਤੇ ਬਾਕੀ ਤੀਜਾ ਚਲੋ ਸਮਝ ਲੈ ਕੋਈ ਮਹੀਨੇ ਦਾ ਸੂਆ ਵਾ ਇਹਦਾ।
ਅੱਛਾ, ਆਪਾਂ ਤੀਜਾ ਮੰਨ। ਹਾਂਜੀ ਹਾਂਜੀ। ਤੇ ਕਿੰਨਾ ਜੋ ਦੁੱਧ ਥੱਲੇ ਆ ਗਿਆ?
ਦੁੱਧ ਇਹਦੇ ਥੱਲੇ ਵੀਰ ਜਿਹੜਾ 20 ਲੀਟਰ, ਪੂਰਾ 20 ਲੀਟਰ ਦੁੱਧ ਵਾ, ਐਦਾਂ ਹੀ ਬੈਠੇ ਰਹੋ।
ਅੱਛਾ, 20 ਲੀਟਰ।
ਆ ਲਓ ਪੂਰੀ ਫੁੱਲ ਤੇ ਕਿਸੇ ਬੰਨੇ ਕੋਈ ਸ਼ੰਕਾ ਨਹੀਂਗਾ।
ਪੂਰੀ ਸੀਲ ਸਲਾਗ ਹੈ।
ਹੁਣ ਵੀਰੇ 2 ਦੇ ਲਗਭਗ ਦਾ ਟਾਈਮ ਆ, ਤੇ ਹੁਣ ਵੀ ਕਰਮਾਂ ਵਾਲੀ ਵਧੀਆ ਬਣੀ ਖੜੀ ਆ ਇਧਰੋਂ।
ਹਾਂਜੀ ਹਾਂਜੀ।
ਤੇ ਬਾਕੀ ਮਗਰ ਇਹਦੇ ਵੱਛੀ ਬੜੀ ਚੰਗੀ ਆ, ਇਹ ਇੱਥੇ ਚੰਗੇ ਸੀਮਨ ਦੀ ਆ।
ਮਗਰ ਵੀਰ ਜੀ ਕੀ ਆ ਗਿਆ ਜੋ? ਚੰਗੇ ਸੀਮਨ ਦੀ ਹਨਾ ਬੱਚੀ।
ਇੱਕ ਵੀਰ ਆਇਆ ਮੈਨੂੰ ਆਂਹਦਾ ਵੀ ਡੈਨਮਾਰਕ ਦੀ ਆ, ਚਲੋ ਆਪਾਂ ਨੂੰ ਮਾਰਕਾ ਮੂਰਕਾ ਦਾ ਤਾਂ ਪਤਾ ਨਹੀਂ ਉਹ ਕਿਹੜਾ ਵਾ, ਤੇ ਵੀਰ ਆਪੇ ਹੀ ਸਮਝ ਕਰ ਲੈਣ, ਇੰਨਾ ਪਤਾ ਵੀ ਡੱਬੀ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਨਹੀਂ, ਸੋਹਣੀ, ਬਹੁਤ ਸੋਹਣੀ ਹੈ।
ਹਾਂ, ਤੇ ਬਾਕੀ ਇਹ ਸੀਲ ਇੰਨੀ ਗਾਂ, ਚਲੋ ਆਪਣੇ ਵੀ ਐਤਕੀ ਸਾਰਿਆਂ ਨੂੰ ਪਤਾ ਪਾਣੀ ਆਉਣ ਕਰਕੇ ਪੱਠਾ ਪੁੱਠਾ ਤੇ ਇੰਨਾ ਨਹੀਂ ਹੈਗਾ, ਤੇ ਤੂੜੀ ਤਾੜੀ ਤੇ ਖਲ ਖੁਲ ਤੇ ਚਲੋ ਜਿੰਨੇ ਜੋਗੇ ਪਾਈ ਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਚੰਗਾ ਪਿੱਛੇ ਕਰਾਈਏ ਕਾਇਮ ਵਾਲਾ ਹੋਵੇ ਬੰਦਾ ਤੇ ਦੁੱਧ 25 ਲੀਟਰ ਵੀ ਪਾ ਦੂਗੀ।
ਹਾਂਜੀ, ਬਿਲਕੁਲ ਬਿਲਕੁਲ।
ਕੱਲੇ ਸਿੰਗ, ਕੱਲੇ ਹਾਂਜੀ, ਫਾੜੀ ਵਾਲਾ ਸਿੰਗ ਸਿੰਗ ਹੀ ਆ।
ਫਾੜੀ ਵਾਲਾ ਚੱਡਾ ਹੈ। ਹਾਂਜੀ
ਬਾਕੀ ਦੁੱਧ ਨਾ ਨਜ਼ਾਰਾ ਆ ਜਾਂਦਾ ਵਾ। ਚਲੋ ਆਪਾਂ 20 ਕਹਿੰਦੇ ਆ, ਦੁੱਧ ਹੋਊ 22 ਲੀਟਰ ਹੀ।
ਹਾਂਜੀ। 22 ਲੀਟਰ।
ਸਵੇਰੇ 11 ਲੀਟਰ ਤੋਂ ਉੱਤੇ ਪਾ ਕੇ ਆਇਆ ਮੈਂ ਆਪਣੇ ਪਿੰਡ ਵੈਰਕਾਈ ਡੇਰੀ ਆ, ਐ ਮਿਣ ਕੇ।
ਹਾਂਜੀ।
ਆਪਾਂ 20 ਦੇ ਹਿਸਾਬ ਨਾਲ ਹਨਾ।
ਹਾਂ, ਆਪਾਂ 20 ਕਹਿੰਦੇ ਆ ਤੇ ਦੁੱਧ 22 ਲੀਟਰ ਵੀ ਹੋਊਗਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਤੇ ਬਾਕੀ ਵੈੜ ਚ ਕਿਸੇ ਤਰ੍ਹਾਂ ਕੋਈ ਸ਼ੰਕਾ ਨਹੀਂਗਾ। ਆ ਲਓ ਇੱਥੇ ਪਾਣੀ ਤੇ ਆਈ ਆ, ਤੇ ਆਹ ਲੈ ਥੱਲੇ ਬੈਠਾ ਜਾ ਜਿਵੇਂ ਮਰਜੀ, ਨਾੜਾਂ ਨੂੜਾਂ ਜਿਵੇਂ ਆਂਦੇ ਹੁੰਦੇ ਨਾ ਵੀਰ ਵੀਡੀਓ 'ਚ ਵੇਖੀਦਾ, ਤੇ ਨਾੜਾਂ ਨੂੜਾਂ ਵੀ ਪ੍ਰੋਪਰ ਪੂਰੀਆਂ ਆਹੋ।
ਹਾਂਜੀ। ਆਹੋ, ਪੂਰੀ ਕੱਲੀ ਕੱਲੀ ਆ ਪ੍ਰੋਪਰ ਹੈ।
ਤੇ ਬਾਕੀ ਸੋਹਣੀ ਆ, ਚਲੋ ਨਵਾਇਆ ਨੁਹਾਇਆ ਨਹੀਂਗਾ, ਤੇ ਆਖ ਦਿੰਦੇ ਹੁੰਦੇ ਆ ਵੀ ਸੋਨਾ ਉਂਝ ਹੀ ਚਮਕਦਾ।
ਹਾਂ, ਸਰਦੀ ਹੈ ਨਾ ਫਿਰ। ਹਾਂਜੀ ਹਾਂਜੀ।
ਤੇ ਬਾਕੀ ਚਾਰ ਚਫੇਰਿਓਂ ਆਪਣੀ ਫੁੱਲ ਤਸੱਲੀ ਮਾਰਨ ਘੂਰਨ ਦੀ।
ਕਿਸੇ ਗੱਲੋਂ ਤੁਸੀਂ ਨਹੀਂ, ਸੋਹਣੇ ਢਾਂਚੇ ਦੀ ਵੈੜ ਹੈ।
ਹਾਂ, ਤੇ ਜਿਹੜੇ ਵੀਰ ਨੇ ਵੀ ਤਸੱਲੀ ਕਰਨੀ ਆ, ਕੋਈ ਨਹੀਂ ਹੁੰਦਾ।
ਹਾਂਜੀ
ਆਪਾਂ ਨੂੰ ਕਈ ਵੀਰ ਕਹਿੰਦੇ ਨਾ ਇੱਕ ਤੋਂ ਦੂਜੇ ਡੰਗ ਨਹੀਂ, ਆਪਾਂ ਨੇ ਭਾਵੇਂ ਇੱਥੇ ਰਹਿਣ ਬਹਿਣ ਦਾ ਵੀ ਆਪਦਾ ਤੁਹਾਡਾ ਘਰ ਆ, ਜਿਵੇਂ ਮਰਜ਼ੀ ਤਸੱਲੀ ਕਰੋ, ਜਿਹੋ ਜਿਹਾ ਆਪਾਂ ਖਾਣੇ ਪੀਣੇ ਆ ਉਹ ਜਿਹਾ ਅਗਲੇ ਨੂੰ ਗੱਫਾ ਪਾਣੀ ਵੀ ਛਕਾਵਾਂਗੇ ਤੇ ਬਾਕੀ ਤਸੱਲੀ ਕਰਾਵਾਂਗੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਤਸੱਲੀ ਕਰਕੇ ਖੜੋ ਹਨਾ ਆਪਦੀ, ਕੋਈ ਲਾਮੇ ਵਾਲੀ ਗੱਲ ਨਾ ਹੋਵੇ।
ਹਾਂ, ਤਸੱਲੀ ਕਰੋ, ਕਿਉਂਕਿ ਪੈਸੇ ਲਾਉਣੇ ਪੈਸਾ ਬੜਾ ਔਖਾ ਬਣਦਾ।
ਹਾਂਜੀ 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 ਹਾਂਜੀ।
ਜਦੋਂ ਪੈਸਾ ਲਾਉਣਾ ਨਾ ਫਿਰ ਤਸੱਲੀ ਕਰਨ ਦਾ ਕੋਈ ਹੱਕ ਨਹੀਂ, ਸ਼ੱਕ ਨਹੀਂ ਹੁੰਦਾ, ਹੱਕ ਬਣਦਾ ਉਹਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਤੇ ਬਾਕੀ ਗਾਂ ਹੀ ਦੱਸੂਗੀ ਆਪੇ।
ਹਾਂਜੀ ਹਾਂਜੀ।
ਹਾਂ, ਚੋਣ ਨੂੰ ਜਦੋਂ ਮਰਜ਼ੀ ਕੋਈ ਢੰਗਾ ਨਹੀਂ ਪਾਉਣਾ, ਬੱਚਾ ਛੱਡ ਲਓ ਤੇ ਭਾਵੇਂ ਉਦਾਂ ਵੀ ਚੋਲੋ।
ਢਾਂਚਾ ਢੂੰਚਾ ਸੋਹਣਾ ਹੈ। ਹਾਂਜੀ।
ਤੇ ਵੱਛੀ ਵੀ ਵੇਖ ਲਓ, ਐ ਅਗਲੇ ਨੇ ਦੁੱਧ ਦੁੱਧ ਛੱਡਿਆ ਵਾ।
ਬਿਲਕੁਲ ਬਿਲਕੁਲ। ਫੁੱਲ ਹੈ ਨਾ, ਬਹੁਤ ਪਲੀ ਹੈ ਪੂਰੀ ਤਰ੍ਹਾਂ।
ਹਾਂ ਪੂਰੀ, ਹਾਂ ਪੂਰੀ ਸੁਨੱਖੀ ਕਰਮਾਂ ਵਾਲੀ। ਚਲੋ ਉਹ ਐਰਕੀ ਦੇ ਵੱਛੀਆਂ ਵੀ 20-20 ਹਜ਼ਾਰ ਨੂੰ ਵਿਕੀ ਜਾਂਦੀਆਂ, ਵੀ ਕਹਿ ਦਿੰਦੇ ਆ ਵੀ ਬਾਜ਼ਾਰ ਨਹੀਂ, ਐਤਕੀ ਫੁੱਲ ਬਾਜ਼ਾਰ ਹਰ ਪਾਸਿਓਂ।
ਹਾਂਜੀ ਹਾਂਜੀ। ਵਿਕੀ ਜਾਂਦੀਆਂ ਵੀਰ ਜੀ, ਵਿਕੀ ਜਾਂਦੀਆਂ। ਹੈਗਾ ਹੈਗਾ। ਹਾਂਜੀ ਹਾਂਜੀ।
ਹਾਂ, ਤੇ ਘਰੋਂ ਵੀ ਅਗਲਾ ਦੋ ਰੇਟ ਲਵਾ ਕੇ ਹੀ ਦਿੰਦਾ ਵਾ। ਤੇ ਬਾਕੀ ਸੁਨੱਖੀ ਆ।
ਬਿਲਕੁਲ ਜੀ ਬਿਲਕੁਲ।
ਚਲੋ
ਮੁੱਲ ਵੀਰ ਜੀ ਫਿਰ ਆਪਾਂ?
ਮੁੱਲ ਤੇ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਬਾਜ਼ਾਰ ਵਾ ਕੋਈ 70 75 ਕਰ ਲਈਏ, ਪਰ ਇੰਨਾ ਆਪਾਂ ਕਰਨਾ ਨਹੀਂ, ਤੁਹਾਨੂੰ ਪਤਾ ਵਾ ਵੀ ਆਪਣਾ ਪਹਿਲੇ ਫੋਨ ਤੇ ਉੱਡਣ ਵਾਲਾ ਕੰਮ ਹੁੰਦਾ ਬਹੂ।
ਨਹੀਂ ਆਪਾਂ। ਹਾਂਜੀ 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 ਹਾਂਜੀ।
ਮੁੱਲ ਇਹਦਾ ਨਿੱਕਾ ਆ, 60 ਦੀ ਦੇ ਦਈਏ ਹੈ, ਤੁਸੀਂ ਦੱਸ ਦਿਓ ਕਿੰਨਾ ਛੱਡ ਦਈਏ।
ਨਹੀਂ, ਛੱਡ ਦਈਏ ਹੋਰ। ਨਹੀਂ ਕਰ ਦਈਏ।
ਉੱਤਰ ਆਈਏ ਪੌੜੀਆਂ, ਜਾਣ ਦੋ 55 ਦੀ ਕਿ ਹੋਰ ਉਤਰੀਏ ਪੂਰੇ 50 ਦੀ।
ਹਾਂਜੀ ਹਾਂਜੀ। ਠੀਕ ਹੈ ਜੀ। ਹੋਰ ਥੋੜਾ ਜਿਹਾ ਛੱਡੀਏ।
ਇਹਦੇ ਚ ਹੁਣ 100 ਰੁਪਈਆ ਛੋਟ ਜੋ, ਪੂਰਾ 50,000 ਦੀ ਆ।
50,000 ਦੇ ਵਿੱਚ 100 100 ਨਾ ਆਪਾਂ ਛੋੜ ਕਰ ਪੂਰੇ 50 ਦੀ ਦੇ ਦੇਣੀ ਆ।
ਹਾਂ, ਇਹ 800 ਰੁਪਈਏ ਜਿਵੇਂ ਕਹਿੰਦੇ ਨੇ 1000 ਚੋਂ 200 ਹੀ ਘਟਦਾ ਜੋ, 800 ਦਾ ਰੋਜ਼ ਦੁੱਧ ਦਿੰਦੀ ਜੋ, ਪੂਰਾ 800 ਦਾ ਦੁੱਧ ਆ ਇਹਦਾ।
ਦੁੱਧ ਆ ਗਿਆ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਆਹੋ, ਤੇ ਅੱਠੂ ਤੀਆ 24, 24,000 ਦਾ ਮਹੀਨੇ ਦਾ।
ਤੇ ਇਹਦੀ ਠੀਕ ਹੈ ਜੀ। ਤੇ ਇਹਦੀ ਦੂਜਾ ਸੂਆ ਕ੍ਰੋਸ ਚ ਆ ਗਈ ਇਹ।
ਇਹ ਜੋ ਦੂਜਾ ਸੂਆ, ਹਾਂ, ਕ੍ਰੋਸ ਚ ਗਿਆ 10ਵਾਂ 11ਵਾਂ ਦੇਣਾ, ਮਗਰ ਵੱਛਾ ਤੇ ਦੂਜਾ, ਤੇ ਦੁੱਧ ਇਹਦੇ ਥੱਲੇ ਵੀਰ ਹੈਗਾ ਜੀ 13-14 ਕਿਲੋ ਖੁੱਲਾ।
ਸੂਆ ਦੂਜਾ ਹਨਾ, ਮਗਰ ਆ ਗਿਆ ਬੱਚਾ। ਖੁੱਲਾ।
ਐ ਵੇਖ ਲਾ ਵੀ ਜਿਵੇਂ ਤੇ ਝਾਟੀ ਵਰਗਾ ਲੇਵਾ ਹੀ ਥੱਲੇ, ਤੇ ਜੂੜ ਪਾਲਾ ਮਾੜਾ ਜਿਹਾ, ਤੇ ਚੋਲਾ ਇਹਨੂੰ ਭਾਵੇਂ ਨਾ ਵੀ ਪਾ ਉਤਰਾ ਵੀ ਮਿਲ ਪੈਂਦੀ ਆ।
ਆ। ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਵੀ ਮੱਝਾਂ ਵਰਗਾ ਚਿੱਟਾ। ਉਹਦਾ ਵਾ 4037 ਦੇ ਲਾਗੇ ਫੈਂਡ।
ਪੂਰੀ ਫੈਂਡ ਵਾਲਾ। ਹਾਂਜੀ।
ਇਹਦਾ ਜਿਹੜਾ ਆਪਾਂ ਮੱਝਾਂ 'ਚ ਪਾਉਣੇ ਆ, ਦੁੱਧ ਦੀ ਆਉਂਦੀ ਆ ਕੋਈ 5 8 6 0, ਜਿੰਨੀ ਮੱਝਾਂ 'ਚ ਆ ਜਾਵੇ, ਮੱਝਾਂ 'ਚ ਪਾਈਦਾ ਚਿੱਟਾ ਦੁੱਧ।
ਠੀਕ। ਹਾਂਜੀ ਹਾਂਜੀ। ਮੱਝਾਂ ਵਾਲੀ ਫੈਂਡ ਹੀ ਆ, ਮੱਝਾਂ ਵਰਗਾ ਦੁੱਧ ਹੀ ਹੁੰਦਾ ਇਹਦਾ ਸੇਮ।
ਹਾਂ ਹਾਂ, ਬਾਕੀ ਸਿੰਗ ਸੁੰਗ ਹੈ ਆ ਸਿੰਗ, ਪਰ ਇਹਨੂੰ ਪਤਾ ਨਹੀਂ, ਭਾਵੇਂ ਨਾਲ ਝੂਲੀ ਜਾਓ, ਮਾਰਨ ਘੂਰਨ ਦਾ ਨਹੀਂ ਦੋਵਾਂ ਨੂੰ ਪਤਾ।
ਹਾਂਜੀ। ਠੀਕ ਹੈ ਜੀ।
ਆਹ ਪੀੜੀ ਡਾਹ ਕੇ ਚੋਵੋ।
ਪੂਰੀਆਂ ਠੰਡੀਆਂ ਹੈ। ਹਾਂਜੀ।
ਤੇ ਚਮਕ ਵੀ ਉਤਰਾ ਹੀ ਐ ਚਮਕਦੀ, ਕੋਈ ਇਹਨੂੰ ਨਵਾਇਆ ਧਵਾਇਆ ਨਹੀਂ।
ਹਾਂਜੀ ਹਾਂਜੀ।
ਹਾਂ, ਤੇ ਥੱਲਿਓਂ ਵੀ ਐ ਵਧੀਆ ਭਾਂਡਾ ਛਾਂਡਾ, ਵੀ ਕਿਸੇ ਬੰਨਿਓ ਕੋਈ ਸ਼ੰਕਾ ਨਹੀਂ।
ਕਿਸੇ ਬੰਨੇ ਘੁੱਸੀ ਨਹੀਂ ਕਰਮਾਂ ਵਾਲੀ ਕੇ।
ਹਾਂ, ਅਜੇ ਟਾਈਮ ਨਹੀਂ, ਪੂਰਾ ਟਾਈਮ ਤੇ ਹੋਵੇ ਨਾ ਵੀ ਫੇਰ ਚੀਜ਼ ਹੋਰ ਬਣ ਜਾਂਦੀ।
ਹਾਂਜੀ ਹਾਂਜੀ।
ਜਿੰਨਾ ਵੀ ਆ ਦੁੱਧ ਹੀ ਆ, ਵੀ ਥੱਲਿਓਂ ਐ ਨੁੱਚੜ ਜਾਣਾ ਇਹਨੇ ਜਦੋਂ ਆਪਾਂ ਮਤਲਬ ਚੋਲੀ ਨਾ ਪੂਰੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਹਾਂ, ਬਾਕੀ ਇਸ ਚੀਜ਼ ਦੀ ਤਸੱਲੀ ਹੋਊ ਆਪਣੀ।
ਆਪਦੀ ਤਸੱਲੀ ਕਰਕੇ ਹਨਾ।
ਹਾਂ, ਤੇ ਉਦਾਂ ਕਿਸੇ ਵੀਰ ਨੇ ਮੰਗਾਉਣੀ ਆ ਤੇ ਆਪਾਂ 2 ਕਿਲੋ ਘੱਟ ਕੇ ਕਵਾਂਗੇ, 12 ਕਿਲੋ ਤੇ ਉਤਰਾ ਮੰਗਾ ਲਵੇ।
ਹਾਂਜੀ ਹਾਂ। ਠੀਕ ਹੈ ਜੀ।
ਜੇ ਲੱਤ ਮਾਰ ਜਾਵੇ, ਕੋਹ ਕਰ ਜਾਵੇ, ਆਪਣੀ ਫੁੱਲ ਤਸੱਲੀ।
ਓਕੇ ਓਕੇ।
ਪਰ ਫਿਰ ਵੀ ਆਪਾਂ ਕਹਿੰਦੇ ਇਹ ਚੀਜ਼ਾਂ ਸਾਹ ਲੀਆਂ, ਭਰੋਸਾ ਤੇ ਬੰਦੇ ਦਾ ਨਹੀਂ, ਸਵੇਰ ਨੂੰ ਕੀ ਹੋਣਾ, ਚੰਗੇ ਭਲੇ ਸਮਝਦਾ, ਸਵੇਰੇ ਬੁਖਾਰ ਚੜਿਆ ਹੁੰਦਾ, ਜ਼ੁਕਾਮ ਲੱਗਾ ਹੁੰਦਾ, ਹੈ ਕਿ ਨਹੀਂ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਬਾਕੀ ਇਹਨਾਂ ਚੀਜ਼ਾਂ ਦੀ ਗਰੰਟੀ ਸਿਰਫ ਅੰਦਰ ਦੀ ਆ, ਗੇਟੋਂ ਅੰਦਰ ਦੀ।
ਹਾਂਜੀ ਹਾਂਜੀ।
ਇਹ ਚ ਕੋਈ ਗੁੱਸਾ ਗਿਲਾ ਨਹੀਂ ਹੁੰਦਾ, ਕਿਉਂਕਿ ਕਿਸੇ ਦੇ ਘਰੋਂ ਵੀ ਆਪਾਂ ਪਹੂ ਲਈਏ, ਉਹ ਵੀ ਅਗਲੇ ਆਂਦੇ ਹੁੰਦੇ ਸਾਨੂੰ ਤਸੱਲੀ ਕਰ ਲਓ, ਤੇ ਅਸੀਂ ਤੇ ਕਈ ਵਾਰਾਂ ਦੋ ਦੋ ਧਾਰਾਂ ਹੀ ਮਾਰਦੇ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਜਾ ਕੇ ਕਈ ਵਾਰਾਂ ਕਿਲੋ ਦੋ ਘਟ ਜਾਂਦਾ ਤੇ ਕਿਲੋ ਦੋ ਵੱਧ ਜਾਂਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਵੱਧ ਜਾਂਦਾ, ਬਾਕੀ ਪਾਏ ਦਾ ਹੁੰਦਾ ਵੀਰ ਜੀ।
ਬਸ ਪਾਏ ਦਾ ਵੀਰ ਜਿਸ ਤਰ੍ਹਾਂ ਦਾ ਪਾ ਲਓ।
ਹਾਂਜੀ ਹਾਂਜੀ, ਜਿਸ ਤਰ੍ਹਾਂ ਦਾ ਪਾ ਲਓ।
ਹੁਣ ਕਈ ਡੰਗਰ ਆਉਂਦੇ ਆ ਇੱਥੇ ਜੀ ਨਹੀਂ ਲਾਉਂਦੇ।
ਹਾਂਜੀ ਹਾਂਜੀ ਹਾਂਜੀ।
ਆਹੋ, ਬਸ ਇਹਨਾਂ ਦੀ ਤਸੱਲੀ ਕਾਹਦੀ?
ਨਵੇਂ ਥਾਂ ਤੇ ਜਾ ਕੇ ਓਪਰਾ ਓਪਰਾ ਕਰਦਾ ਹੈ।
ਜਿਵੇਂ ਮੈਂ ਤੁਹਾਡੇ ਕੋਲ ਅੱਗੇ ਗੱਲ ਕਰਨ ਦਿਆਂ ਵੀ ਕਿਸੇ ਤੋਂ ਮੱਝ ਲਈ ਸੀ ਭਰਾ ਤੋਂ, ਵੀ ਅਸੀਂ ਚੱਲ ਗਏ ਵਿਆਹ ਤੇ, ਆਉਂਦਿਆਂ ਨੂੰ ਉਹਨੇ ਰਾਤ ਨੂੰ ਪਿੱਛਾ ਕੱਢਿਆ ਤੇ ਸਾਡੇ ਆਉਂਦਿਆਂ ਨੂੰ ਤੇ ਉਹ ਕਰਮਾਂ ਵਾਲੀ ਚੱਲ ਵਸੀ, ਤੇ 80,000 ਦੀ ਲਈ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਆਹੋ।
ਤੇ ਜਦੋਂ ਆਖਦੇ ਨਾ ਵਪਾਰੀ ਨਫੇ ਲੈਂਦੇ ਆ, ਤੇ ਇਹਨਾਂ 'ਚ ਇੱਕ ਵਾਰੀ ਘਾਟੇ ਹੀ ਜਾਂਦੇ, ਲੈਣਾ ਤੇ ਹਜ਼ਾਰ ਹਜ਼ਾਰ ਆ ਤੇ ਉੱਡਣਾ ਇੱਕ ਵਾਰੀ ਆ।
ਆਹੋ। ਹਾਂਜੀ। ਘਾਟੇ ਵਾਧੇ ਵੀ, ਹਾਂਜੀ ਹਾਂਜੀ। ਉਹ ਬਿਲਕੁਲ।
ਤੇ ਇਹ ਇੱਕ ਆਦਤ ਬਣੀ ਹੁੰਦੀ ਵੀ ਜੇ ਚੱਲ ਯਾਰ ਜਿਹੜਾ ਕੰਮ ਤੇ ਲੱਗੇ ਆ, ਤੇ ਬਾਕੀ ਘਾਟੇ ਵਾਧੇ ਜਿਹੜੇ ਹੁੰਦੇ ਆ ਕਿਸਮਤ 'ਚ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂ, ਤੇ ਉਂਝ ਸੋਨਾ ਵਾ, ਕਿਸੇ ਬੰਨੇ ਕੋਈ ਸ਼ੰਕਾ ਨਹੀਂ।
ਹਾਂਜੀ। 12 ਦੁੱਧ 12 13।
ਨਾ ਨਾ, ਦੁੱਧ 13 ਤੇ 14 ਦੇ ਵਿੱਚ।
13 14।
ਹਾਂ, ਆ ਲਓ, ਇਹ ਥੋੜੀ ਆ, ਪੂਰੀ ਫੁੱਲ।
ਠੀਕ ਹੈ, ਪੂਰੀ ਸੀਲ ਸਲਾਗ ਹੈ ਕਰਮਾਂ ਵਾਲੀ।
ਲੈ ਬਹਿ ਜਾਓ ਥੱਲੇ, ਉਂਝ ਡਰ ਜੇ, ਪਰ ਇਹਨੂੰ ਪਤਾ ਹੀ ਨਹੀਂਗਾ ਵੀ ਮੈਂ ਲੱਤ ਕਿਹਨੂੰ ਮਾਰਨੀ, ਕੀ ਹਿਸਾਬ, ਕੋਈ ਕੱਖ ਨਹੀਂ ਕਿਸੇ ਤਰ੍ਹਾਂ ਦਾ।
ਹਾਂਜੀ। ਕੋਈ ਭੂਰ ਛਟਾ, ਕੋਈ ਚਵਾਈ ਚੁਈ ਇੱਕ ਨੰਬਰ ਹੈ।
ਇੱਕ ਨੰਬਰ, ਇੱਕ ਨੰਬਰ।
ਠੀਕ ਹੈ ਜੀ।
ਹਾਂ, ਤੇ ਬਾਕੀ ਆਪਦੀ ਤਸੱਲੀ ਕਰੋ।
ਮੁੱਲ ਸ਼ਾਹ ਜੀ ਫਿਰ?
ਮੁੱਲ ਕਿੰਨਾ ਕੁ ਰੱਖੀਏ, ਕੋਈ 50 ਕੇ ਦਾ ਵੱਟ ਲਈਏ, ਘੱਟ ਕਰੀਏ?
ਨਹੀਂ, ਘੱਟ ਕਰ ਦਈਏ।
ਹੈ ਉਤਨਾ ਰਾਜੀ ਰੂਜੀ ਪੂਰੀ ਆ, ਹੈ ਮੱਝ ਹੀ ਐ ਵੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਵੀ ਐਵੇਂ ਆਖੀਏ ਵੀ ਇੱਕ ਮੱਝ ਆਪਾਂ ਲੈਨੇ ਨੇ ਦੁੱਧ ਵਾਲੀ, ਤੇ ਉਹ ਮੇਰੇ ਹਿਸਾਬ ਨਾਲ ਤੇ ਅੱਜ ਕੱਲ ਹੁਣ ਜਿਹੜਾ ਕੰਮ ਚੱਲਿਆ 1.5 ਤੋਂ ਘੱਟ ਨਹੀਂ ਆਉਣੀ, ਤੇ ਆਪਾਂ ਚਲੋ 45 ਦੇ ਦਈਏ ਹੈ ਪੂਰੇ ਪੂਰੇ ਦੀ ਫਿਰ ਸਾਰੇ ਛੱਡਤੀਆਂ ਘੋੜੀਆਂ, ਪੂਰੇ ਚ ਵੀ 1000 ਦਾ ਤੁਹਾਡਾ ਮਾਨ ਤਾਨ।
ਹਾਂਜੀ ਹਾਂਜੀ। ਨਹੀਂ ਆਉਂਦੀ, ਨਹੀਂ ਆਉਂਦੀ ਲੱਖ। ਨਹੀਂ, ਛੱਡ ਦਈਏ, ਹੋਰ ਛੱਡ ਦਈਏ। ਪੂਰੇ ਪੂਰੇ। ਹਾਂਜੀ ਹਾਂਜੀ। ਠੀਕ ਹੈ ਜੀ।
ਆਹੋ, ਵੀ ਤੁਸੀਂ ਆਉਣੇ ਆ, ਚਲੋ ਫਿਰ ਇਹ ਵੀ ਪਤਾ ਲੱਗੂ ਵੀ ਮੰਡਲੋਂ ਮਿਲਦੀਆਂ 14-14 ਕਿਲੋ ਵਾਲੀਆਂ 39,000 ਚ।
ਹਾਂਜੀ। ਬਿਲਕੁਲ ਬਿਲਕੁਲ। 39,000 ਦੀ।
ਹਾਂ, ਬਾਕੀ ਕੋਈ ਨਹੀਂ, ਮਾਨ ਤਾਨ ਫੇਰ ਕਰ ਦਾਂਗੇ, ਉਹ ਕੋਈ ਗੱਲ ਨਹੀਂ।
ਬਾਕੀ ਆਏ ਗਏ ਦਾ ਥੋੜਾ ਬਲਾ। ਆਪਦੀ ਤਸੱਲੀ ਕਰਕੇ ਹਨਾ।
ਪੂਰੀ ਮੈਂ ਨਾ ਫੁੱਲ ਤਸੱਲੀ, ਕਿਸੇ ਬੰਨੇ ਕੋਈ ਸ਼ੰਕਾ ਨਹੀਂ।
ਤਸੱਲੀ ਕਰਕੇ ਜਿਹੜੇ ਵੀ ਸੱਜਣ ਨੇ ਆਉਣਾ।
ਮਾਰਨ ਘੂਰਨ ਦਾ ਭਾਰ ਪਿੱਛੇ ਦਾ, ਦੰਦ ਦੁੰਦ ਡਿੱਗੇ ਦੀ ਫੁੱਲ ਤਸੱਲੀ, ਝੂਲ ਦੀ ਵੀ ਤਸੱਲੀ।
ਹਾਂਜੀ। ਫੁੱਲ ਤਸੱਲੀ।
ਜੇ ਕੋਈ ਐ ਲੱਤਾਂ ਮਾਰਦੀ ਝੂਲਦੀ ਹੋਵੇ, ਉਹ ਵੀ ਗਾਂ ਆਪਣੀ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਬਾਕੀ ਇੱਥੇ ਤਸੱਲੀ ਕਰੋ ਬਸ।
ਹਾਂਜੀ
ਜਿੰਨੇ ਵੀਰ ਨੇ ਆਪਾਂ ਫੇਰ ਕਹਿੰਦੇ ਆ ਤਸੱਲੀ ਕਰਨੀ। ਕਈ ਵੀਰ ਫੋਨ ਲਾ ਕੇ ਐਡਰੈਸ ਪੁੱਛਦੇ, ਐਡਰੈਸ ਆਪਾਂ ਸਭ ਦੱਸਿਆ ਹੁੰਦਾ ਵਾ।
ਹਾਂਜੀ ਹਾਂਜੀ।
ਬਸ ਇੰਨਾ ਵੀ ਆਪਦੀ ਸਾਈ ਪਾ ਦਿਓ, ਕਿਉਂਕਿ ਮੇਰੀ ਆਦਤ ਆ ਜਿੰਨੇ ਸਾਈ ਪਾਤੀ ਦੂਜੇ ਨੂੰ ਜਵਾਬ ਦੇ ਦੇਣਾ, ਭਾਵੇਂ 10,000 ਵੱਧ ਮਿਲੇ, ਤੇ ਆਪਾਂ ਜਵਾਬ ਦੇ ਦਈਦਾ ਅਗਲੇ ਨੂੰ ਵੀ ਤਸੱਲੀ ਕਰੋ।
ਬਿਲਕੁਲ ਹਾਂਜੀ ਹਾਂਜੀ।
ਤੇ ਜੇ ਕੋਈ ਨੇੜੇ ਤੇੜੇ ਦਾ ਵੀਰ ਆਵੇ ਆਪਦੀ ਚੋਵੇ। ਤੇ ਹੁਣ ਕਈ ਵੀਡੀਓ ਕਾਲ ਤੇ ਕਹਿੰਦੇ, ਵੀਡੀਓ ਕਾਲ ਤੇ ਕਈ ਵਾਰ ਟਾਈਮ ਨਹੀਂ ਲੱਗਦਾ।
ਹਾਂਜੀ ਹਾਂਜੀ।
ਤੇ ਹੁਣ ਡੰਗਰ ਤੁਹਾਡੇ ਸਾਹਮਣੇ, ਘਰੇ ਵੀ 15 16 ਪੱਠੇ ਪੁੱਠੇ ਪਾਉਣੇ ਹੁੰਦੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਵੀਰ ਜੀ, ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਸੁਲਤਾਨਪੁਰ ਲੋਧੀ ਤੋਂ 15 12 ਕਿਲੋਮੀਟਰ ਆਹਲੀ ਕਲਾ ਮੰਡ ਚ ਪਿੰਡ ਆਪਣਾ।
ਹਾਂਜੀ। ਹਾਂਜੀ।
ਜ਼ਿਆਦਾਤਰ ਤੇ ਵੀਰਾਂ ਨੂੰ ਪਤਾ ਹੈ, ਜਦੋਂ ਹੜ੍ਹ ਆਏ ਸੀ ਇੱਥੇ ਆਉਂਦੇ ਰਹੇ ਸੇਵਾ ਸੂਵਾ ਲੈ ਕੇ।
ਹਾਂਜੀ।
ਬਥੇਰੇ ਵੀਰਾਂ ਨੇ ਐਤਕੀ ਮਦਦ ਕੀਤੀ।
ਹਾਂਜੀ।
ਤੇ ਇਧਰੋਂ ਮਖੂ 16 17 ਕਿਲੋਮੀਟਰ ਆ, ਸੁਲਤਾਨਪੁਰ 15 ਵਾ ਤੇ ਚੋਹਲਾ ਸਾਹਿਬ ਵੀ 12 13 ਕਿਲੋਮੀਟਰ ਪੈ ਜਾਂਦਾ।
ਹਾਂਜੀ। ਹਾਂਜੀ।
ਹਾਂਜੀ ਹਾਂਜੀ। ਤੇ ਮੋਬਾਈਲ ਨੰਬਰ ਆਪਣਾ 8427286519।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਧੰਨਵਾਦ ਜੀ।
ਦੋਸਤੋ, ਇਹੀ ਕੁਝ ਅੱਜ ਦੇ ਆਪਣੇ ਐਨੀਮਲ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।